ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਦੇ ਵੱਲੋਂ ਹਲਕਾ ਖੇਮਕਰਨ ਦੀ ਦਾਣਾ ਮੰਡੀ ਦੇ ਵਿੱਚ ਸਰਪੰਚਾਂ, ਪੰਚਾਂ ਅਤੇ ਆਮ ਲੋਕਾਂ ਦੀਆਂ ਸੁਣੀਆਂ ਗਈਆਂ ਮੁਸ਼ਕਲਾਂ ਅਤੇ ਮੁਸ਼ਕਲਾਂ ਨੂੰ ਜਲਦੀ ਹੀ ਹੱਲ ਕਰਾਉਣ ਦਾ ਭਰੋਸਾ ਤੇ ਵਿਸ਼ਵਾਸ ਦਿਵਾਇਆ। ਇਸ ਮੌਕੇ ਹਾਜ਼ਰ ਸਨ ਪੀਏ ਹੀਰਾ ਸਿੰਘ ਭੁੱਲਰ ਰਾਜੋਕੇ, ਚੇਅਰਮੈਨ ਬਲਜੀਤ ਸਿੰਘ ਖਹਿਰਾ, ਚੇਅਰਮੈਨ ਗੁਰਵਿੰਦਰ ਸਿੰਘ ਬੈਲਵਾੜ, ਸਾਬਕਾ ਵਾਈਸ ਚੇਅਰਮੈਨ ਮੰਡੀ ਬੋਰਡ ਜਗਤਾਰ ਸਿੰਘ ਖੇੜਾ, ਸਰਪੰਚ ਓਂਕਾਰ ਸਿੰਘ ਹਵੇਲੀਆਂ ਝਾੜ ਸਾਹਿਬ, ਸਰਪੰਚ ਜਸਪਾਲ ਸਿੰਘ ਰਤੋਕੇ ਹਵੇਲੀਆਂ, ਸਰਪੰਚ ਸੁਖਵਿੰਦਰ ਸਿੰਘ ਗ੍ਰਾਮ ਪੰਚਾਇਤ ਪਿੰਡ ਪ੍ਰੇਮ ਨਗਰ, ਸਰਪੰਚ ਕੁਲਵੰਤ ਸਿੰਘ ਗ੍ਰਾਮ ਪੰਚਾਇਤ ਮਸਤਗੜ੍ਹ। ਇਹਨਾਂ ਤੋਂ ਇਲਾਵਾ ਹਲਕਾ ਖੇਮਕਰਨ ਦੇ ਸਾਰੇ ਹੀ ਸਰਪੰਚ ਹਾਜ਼ਰ ਸਨ। ਤੁਸੀਂ ਵੀ ਦੇਖੋ ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਵੀਰ, ਅੱਜ ਮਾਰਕੀਟ ਕਮੇਟੀ ਦੇ ਦਫ਼ਤਰ ਬੈਠੇ ਹਾਂ। ਮੇਰੇ ਨਾਲ ਸਾਰੇ ਖੇਮਕਰਨ ਦੇ ਮੋਹਤਬਰ ਪ੍ਰਧਾਨ ਸਾਹਿਬ, ਸੰਧੂ ਸਾਹਿਬ, ਸਾਡੇ ਐਡਵੋਕੇਟ ਸਾਹਿਬ, ਸਾਡੇ ਸਰਪੰਚ ਸਾਹਿਬ ਬੈਠੇ ਆ। ਅੱਜ ਦਾ ਕਿਉਂਕਿ ਕਈ ਵਾਰੀ ਮੇਰੇ ਵੀਰ ਭਾਵੇਂ ਰੋਜ਼ ਪਿੰਡਾਂ 'ਚ ਜਾਂਦੇ ਹਾਂ, ਪਰ ਕਈ ਵਾਰੀ ਬੈਠ ਕੇ ਜਿਹੜੇ ਆ ਉਹ ਗੱਲਾਂ ਚੱਜ ਨਾਲ ਸੁਣੀਆਂ ਨਹੀਂ ਜਾਂਦੀਆਂ। ਉਹਦੇ ਤਹਿਤ ਇੱਕ ਪ੍ਰੋਗਰਾਮ ਬਣਾਇਆ ਵੀ ਹਫ਼ਤੇ 'ਚੋਂ ਇੱਕ ਅੱਧਾ ਦਿਨ ਜਿਹੜਾ ਖੇਮਕਰਨ ਲਾਇਆ ਕਰੀਏ ਇੱਥੇ, ਇੱਧਰਲੀ ਸੰਗਤ ਨੂੰ ਇੱਧਰ ਬਹਿ ਕੇ ਸੁਣ ਲਿਆ ਅਤੇ ਇੱਕ ਦਿਨ ਉੱਧਰ ਭਿੱਖੀਵਿੰਡ ਵਾਲੇ ਬੰਨੇ। ਉਸ ਦੇ ਤਹਿਤ ਹੀ ਅੱਜ ਜਿਹੜੇ ਆ ਭੈਣ ਭਰਾਵਾਂ ਦੀਆਂ ਮੁਸ਼ਕਲਾਂ, ਕੋਈ ਪਿੰਡਾਂ 'ਚ 100 ਕੰਮ ਹੁੰਦੇ ਆ, ਉਹ ਕਰ ਰਹੇ ਆ ਅਤੇ ਮੁਸ਼ਕਲਾਂ ਸੁਣ ਰਹੇ।
ਸਰ, ਜਿਸ ਤਰ੍ਹਾਂ ਕਿ ਵੇਖੋ, ਜਿਹੜਾ ਹਲਕਾ ਪੱਟੀ ਆ, ਉਹਦੇ ਵਿੱਚ ਮੁਸ਼ਕਲਾਂ ਜਿਹੜੀਆਂ ਪਿਛਲੀ ਵਾਰ ਵਰਗੀਆਂ ਫੇਰ ਪਾਣੀ ਦੀਆਂ ਮੁਸ਼ਕਲਾਂ ਆ ਰਹੀਆਂ, ਤੇ ਕੀ ਆਪਣੇ ਇੱਧਰ ਕੋਈ ਇਦਾਂ ਦਾ ਕੋਈ ਹਾਲਾਤ ਜੇ ਬਣਦੇ ਆ ਤੇ ਕੀ ਸਰਕਾਰ ਕਰਦੀ?
ਵੀਰੇ, ਗੱਲ ਇਹ ਆ, ਜਿਹੜੇ ਪੱਟੀ ਵਾਲੇ ਵੀ ਆਪਣੇ ਹੀ ਭਰਾ ਨੇ।
ਬਿਲਕੁਲ।
ਜੇ ਕੋਈ ਕਿਸਾਨ ਭਰਾ ਦਾ ਨੁਕਸਾਨ ਹੁੰਦਾ, ਸਾਡੇ ਆਪਣੇ ਨੇ ਉਹ। ਇਹ ਜਿਹੜੀ ਅਸਲ 'ਚ ਕੀ ਆ ਮੇਰੇ ਵੀਰ, ਜੋ ਮੈਂ ਵੀ ਸੋਚਦਾ ਰਹਿੰਦਾ, ਜਿਹੜੀ ਕੁਦਰਤ ਦੀ ਮਾਰ ਆ ਨਾ ਜੀ, ਇਹਦੇ ਅਗਾੜੀ ਬੰਦਿਆਂ ਦਾ ਜ਼ੋਰ ਨਹੀਂ ਚੱਲਦਾ। ਇਹ ਜਿਹੜੇ ਹੜ੍ਹ ਆਉਣੇ, ਇਹ ਕੁਦਰਤ ਦਾ, ਕਿਉਂਕਿ ਜੇ ਨਹੀਂ ਆਉਂਦੇ, ਕਈ ਵਾਰੀ 20-20 ਸਾਲ ਪਾਣੀ ਨਹੀਂ ਆਉਂਦਾ, ਪਰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ। ਸਰਕਾਰ ਹਰ ਤਰ੍ਹਾਂ ਲੋਕਾਂ ਦੇ ਨਾਲ ਆ। ਇੱਧਰ ਅਜੇ ਮਹਾਰਾਜ ਸਾਹਿਬ ਦੀ ਕਿਰਪਾ ਵਾ, ਆਪਣੇ ਪਿੰਡ ਐਰਕਾ ਦੀ ਮੇਰਾ ਖਿਆਲ ਬਚੇ ਆ, ਇੱਥੇ ਕੋਈ ਸਮੱਸਿਆ ਨਹੀਂ ਹੈਗੀ। ਪਰ ਪਰਮਾਤਮਾ ਕਿਰਪਾ ਹੀ ਵੀਰੇ ਪਹਿਲੀ ਗੱਲ ਤਾਂ ਰੱਖੇ। ਵੇਖੋ, ਆਪਾਂ ਕਹਿ ਦਿੰਦੇ ਹਾਂ, ਜਿੰਨੀ ਫਸਲਾਂ ਦਾ ਨੁਕਸਾਨ ਹੋ ਜਾਂਦਾ, ਉਨੀ ਕਿੱਥੇ ਸਰਕਾਰਾਂ ਭਰਪਾਈ ਕਰ ਦੇਣਗੀਆਂ। ਸਰਕਾਰਾਂ ਠੀਕ ਆ, ਥੋੜ੍ਹੀ ਬਹੁਤ ਮਦਦ ਕਰ ਸਕਦੀਆਂ ਕਿਸਾਨਾਂ ਦੀ, ਪਰ ਜੇ ਆਪਾਂ ਜੋ ਕਿਸਾਨ ਵਿਚਾਰੇ ਨੂੰ ਉਹਦੀ ਝੋਨੇ ਦੀ ਫਸਲ ਨਹੀਂ ਦੇਣਾ, ਓਨਾ ਥੋੜ੍ਹਾ ਕਿਸੇ ਨੇ ਦੇ ਦੇਣਾ। ਪਹਿਲੀ ਗੱਲ ਤਾਂ ਪਰਮਾਤਮਾ ਕਿਰਪਾ ਹੀ ਰੱਖੇ ਵੀ ਇਹੋ ਜਿਹਾ ਨੁਕਸਾਨ ਹੋਵੇ ਨਾ, ਪਰ ਫਿਰ ਵੀ ਸਰਕਾਰ ਜਿਹੜੀ ਉਹ ਲੋਕਾਂ ਦੇ ਨਾਲ ਖੜ੍ਹੀ ਹੈ।
ਸਰ, ਜਿਸ ਤਰ੍ਹਾਂ ਕਿ ਨਹਿਰਾਂ ਜਿਹੜੀਆਂ ਮਤਲਬ ਆਪਣੇ ਬਾਰਡਰ ਏਰੀਆ ਦੇ ਵਿੱਚ ਵੀ ਹੈਗੀਆਂ, ਕੀ ਉਹਦੀ ਖੁਲਾਈ ਨਹੀਂ ਕਰਾਉਣੀ ਚਾਹੀਦੀ?
ਆ ਬਿਲਕੁਲ ਵੀਰੇ, ਖੁਲਾਈ ਕਰਵਾਈ ਹੈ, ਤਾਂਹੀਓ ਹੀ ਤਾਂ ਆਹ ਆਪਣਾ ਜਿਹੜਾ ਆਹ ਕਸੂਰ ਨਾਲਾ ਜਿਹੜਾ ਪਿਛਲੀ ਵਾਰੀ ਵੀ ਖਾਲਿਆ ਸੀ ਅਤੇ ਉਹ ਅੱਗੇ ਨਾਲੋਂ ਸਮੱਸਿਆ ਉਹ ਘੱਟ ਗਈ ਹੈ। ਐਰਕਾਂ ਦੀ ਉੱਧਰੋਂ ਉਹ ਬਚਾ ਰਿਹਾ, ਜਿਹੜੇ ਲਾਗੇ ਪਿੰਡ ਮਸਤਗੜ੍ਹ ਸੀ, ਨੂਰ ਵਾਲਾ ਜਾਂ ਜਿੰਨੇ ਵੀ ਪਿੰਡ ਸੀ, ਅਤੇ ਜਿਹੜੀ ਹਫ਼ਤੇ ਕੁ ਤੱਕ ਉਹ ਵੱਡੀਆਂ ਮਸ਼ੀਨਾਂ ਆਉਣੀਆਂ, ਅੱਗੋਂ ਵੀ ਉਹ ਖੁਲਾਈ ਜਿਹੜੀ ਉਹ ਕਰਾਉਣੀ ਆ।
ਐਮਐਲਏ ਸਾਹਿਬ, ਇੱਕ ਮੈਂ ਆਲ ਮਤਲਬ ਜਿਹੜਾ ਆਪਣਾ ਦਰਿਆਈ ਇਲਾਕਾ ਹੈ, ਉਹਦੇ ਵਾਸਤੇ ਇੱਕ ਤੁਹਾਨੂੰ ਮੈਸੇਜ ਕਰਨਾ ਚਾਹੁੰਦਾ ਕਿ ਕੀ ਦਰਿਆ ਨੂੰ ਵੀ ਖਾਲਣਾ ਚਾਹੀਦਾ ਕਿ ਨਹੀਂ?
ਉਹਦੇ ਵਿੱਚ ਨਾ ਵੀਰੇ, ਜੇ ਮੈਂ ਹੁਣ ਕੋਈ ਇੱਥੇ ਗੱਲ ਤੇਰੇ ਕੈਮਰੇ ਰਾਹੀਂ ਕਹਿ ਤੀ ਤੇ ਮੇਰੇ ਕਿਸਾਨ ਭਰਾਵਾਂ ਨੇ ਮੇਰੇ ਵਿਰੁੱਧ ਡਾਂਗਾਂ ਲੈ ਕੇ ਖੜ੍ਹੇ ਹੋ ਜਾਣਾ।
ਉਹ ਕਈ ਚੀਜ਼ਾਂ ਠੀਕ ਆ, ਮਤਲਬ ਮਾੜੀ ਗੱਲ ਆ, ਪਰ ਕਈ ਜਦੋਂ ਅਸੀਂ ਦਰਿਆ ਨੂੰ ਮਤਲਬ ਪੂਰੀ ਜਾਵਾਂਗੇ, ਦਰਿਆ ਘਟਦਾ ਜਾਂਦਾ, ਅਸੀਂ ਜ਼ਮੀਨਾਂ ਬਣਾਈ ਜਾਂਦੇ ਹਾਂ, ਫਿਰ ਉਹ ਮੁਸ਼ਕਿਲ ਆਉਣ ਦੇ ਉਹ ਵੀ ਕਾਰਨ ਹੈਗੇ ਨੇ। ਉਹਦੇ ਵਿੱਚ ਕਈ ਹੋਰ ਵਿਚਾਰੇ ਮੱਲੀ ਦਾ ਕਿਸੇ ਇੱਕ ਦਿਨ ਹੋਊ ਜ਼ਮੀਨ, ਨੁਕਸਾਨ ਹਜ਼ਾਰਾਂ ਦਾ ਹੋ ਜਾਂਦਾ। ਉਹ ਗੱਲ ਤੁਹਾਡੀ ਠੀਕ ਹੈ, ਉਹਨਾਂ ਦੀ ਵੀ ਖਲਾਈ ਕਰਨੀ ਚਾਹੀਦੀ।
ਤੇ ਸਰ, ਜਿਸ ਤਰ੍ਹਾਂ ਅੱਜ ਮੈਨੂੰ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਕੀ ਅੱਜ ਤੁਸੀਂ ਕੋਈ ਸਕੂਲਾਂ ਦੇ ਵਿੱਚ ਚੇਅਰਮੈਨ ਵੀ ਲਾ ਰਹੇ ਹੋ?
ਇਹ ਵੀਰੇ ਮੈਂ ਨਹੀਂ ਲਾਉਣੇ ਹੁੰਦੇ ਚੇਅਰਮੈਨ। ਮੈਂ ਤਾਂ ਸਿਰਫ ਇਹ ਆ ਵੀ ਜੇ ਕੋਈ ਮੇਰੇ ਕੋਲ ਭੈਣ ਭਰਾ ਆਉਂਦਾ, ਉਹਦਾ ਮੈਂ ਸਤਿਕਾਰ ਕਰਨਾ ਹੁੰਦਾ, ਸਨਮਾਨਿਤ ਕਰਨਾ ਹੁੰਦਾ ਵਾ। ਚੇਅਰਮੈਨ ਜਿਹੜੀ ਆ ਉਹ ਸਾਡਾ ਸਿੱਖਿਆ ਬੋਰਡ ਲਾਉਂਦਾ ਵਾ, ਜਿਨ੍ਹਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਹੁੰਦੇ ਆ, ਉਹਨਾਂ ਭਰਾਵਾਂ 'ਚੋਂ ਬੰਦੇ ਲੱਗੇ, ਉਹ ਸਾਰੇ ਆਪਣੇ ਹੀ ਹੁੰਦੇ, ਜਿਹੜਾ ਮਰਜ਼ੀ ਲੱਗ ਜੇ ਜੀ, ਉੱਥੇ ਕਿਹੜੀ ਗੱਲ ਆ।
Thank you.